ਸ੍ਰੀ ਰਾਗ ਮਹੱਲਾ ਤੀਜਾ। ਸੁਖ ਸਾਗਰ ਹਰ ਨਾਮ ਹੈ,
ਇਹ ਭਾਈ ਸੁੱਖਾਂ ਦਾ ਸਮੁੰਦਰ ਲੋਕ ਭਾਲਦੇ ਆ। ਕੋਈ ਕਹਿੰਦਾ ਵਿਸ਼ਾ ਹੀ ਸੁੱਖ ਸੁੱਖਾਂ ਦਾ ਸਮੁੰਦਰ ਹੈ, ਕੋਈ ਕਹਿੰਦਾ ਖਾਣਾ ਹੀ ਸੁੱਖ ਹੈ, ਅਤੇ ਕੋਈ ਸ਼ਰਾਬ ਪੀਣੀ ਸੁੱਖ ਸਮਝਦਾ ਹੈ, ਕੋਈ ਅਮਲ ਖਾਣਾ ਹੀ ਸੁੱਖ ਸਮਝਦਾ ਹੈ। ਮਹਾਰਾਜ ਕਹਿੰਦੇ ਪਰਮੇਸ਼ਰ ਦਾ ਨਾਮ ਹੈ ਭਾਈ ਸੁੱਖਾਂ ਦਾ ਸਮੁੰਦਰ। ਤਾਂ ਗੁਰਮੁਖਾਂ ਦੀ ਸੰਗਤ ਕਰਕੇ ਪ੍ਰਾਪਤ ਕੀਤਾ ਜਾਂਦਾ ਹੈ।
ਗੁਰਮੁਖ ਪਾਇਆ ਜਾਏ। ਅਨਦਿਨ ਨਾਮ ਧਿਆਈਐ,
ਗੁਰਮੁਖ ਕੌਣ ਹੈ? ਜਿਹੜੇ ਰਾਤ ਨੂੰ ਪਰਮੇਸ਼ਰ ਦੇ ਨਾਮ ਨੂੰ ਧਿਆਈਏ ਧਿਆਉਂਦੇ ਹੈ,
ਸਹਜੇ ਨਾਮ ਸਮਾਏ।
ਕਿਤੇ ਉਹਨਾਂ ਦੇ ਮਨ 'ਚ ਨਾਮ ਮਾਰ ਸਮਾ ਜਾਂਦਾ, ਲੀਨ ਹੋ ਜਾਂਦੇ ਹੈ। ਨਾਮੀ ਪਰਮੇਸ਼ਰ 'ਚ ਸਹਿਜੇ ਸਮਾ ਜਾਂਦੇ, ਭੇਦ ਹੋ ਜਾਂਦੇ ਹੈ।
ਅੰਦਰ ਰਚੈ ਹਰ ਸੱਚ ਸਿਉ,
ਜਿਹਦਾ ਅੰਦਰ ਹਿਰਦਾ ਹਰੀ ਸੱਚੇ ਨਾਲ ਰਚ ਜਾਂਦਾ, ਮਿਲ ਜਾਂਦਾ ਹੈ ਪ੍ਰੇਮ 'ਚ,
ਰਸਨਾ ਹਰ ਗੁਣ ਗਾਏ।
ਉਹ ਮੇਰੀ ਰਸਨਾ ਦੀ ਅੰਮ੍ਰਿਤ ਮਹਾਰਾਜ ਭਰ ਦਿੰਦੇ ਆ। ਪ੍ਰਭੂ ਜੀ ਬਸੇ ਸਾਧ ਕੀ ਰਸਨਾ, ਅੰਮ੍ਰਿਤ ਰੂਪ ਹਰੀ ਦੇ ਗੁਣਾਂ ਨੂੰ ਰਸਨਾ ਕਰਕੇ ਵੀ ਗਾਉਂਦੇ ਹਨ।
ਭਾਈ ਰੇ
ਉਪਦੇਸ਼ ਉਹਦੀ ਪਛਾਣ ਕਰੀਏ, ਗੁਰਮੁਖਾਂ ਕਰਕੇ ਸ਼ਬਦ ਬ੍ਰਹਮ ਦੀ ਪਛਾਣ ਕਰੀਏ।
ਹਰ ਅੰਮ੍ਰਿਤ ਨਾਮ ਸਮਾਏ, ਹਰ ਅੰਮ੍ਰਿਤ ਨਾਮ ਸਮਾਏ।
ਹਰੀ ਦਾ ਅਮਰ ਕਰਨ ਵਾਲਾ ਅੰਮ੍ਰਿਤ ਨਾਮ ਜਦੋਂ ਦਿਲ 'ਚ ਸਮਾ ਜਾਵੇ ਤਾਂ ਨਾਮੀ 'ਚ ਸਮਾ ਜਾਈਦਾ ਹੈ।
ਗੁਰ ਗਿਆਨ ਪ੍ਰਚੰਡ ਬਲਾ,
ਗੁਰੂ ਸਾਹਿਬ ਜੀ ਨੂੰ ਬ੍ਰਹਮ ਗਿਆਨ ਰੂਪੀ ਪ੍ਰਚੰਡ, ਅਪਰੋਖ ਗਿਆਨ ਰੂਪੀ ਤਿੱਖਾ ਗਿਆਨ, ਜਿਨ੍ਹਾਂ ਦੇ ਬਾਲ ਦਿੱਤਾ, ਪ੍ਰਕਾਸ਼ ਦਿੱਤਾ ਹੈ,
ਅਗਿਆਨ ਅੰਧੇਰਾ ਜਾਏ।
ਉਹਨਾਂ ਦੇ ਅੰਦਰੋਂ ਅਗਿਆਨ ਦਾ ਹਨੇਰਾ ਚੱਕਿਆ ਜਾਂਦਾ ਹੈ।
ਮਨਮੁਖ ਮੈਲੇ ਮਲ ਭਰੇ,
ਜਿਹੜੇ ਮਨਮੁਖ ਉਹਨਾਂ ਦੇ ਮੈਲੇ ਹਿਰਦੇ ਹੈ, ਸਰੀਰ ਕਰਕੇ ਵੀ ਪਾਪਾਂ ਦੀ ਮੈਲ ਨਾਲ ਭਰੇ ਹੋਏ ਹੈ।
ਹਉ ਮੈਂ ਤ੍ਰਿਸ਼ਨਾ ਵਿਕਾਰ।
ਹਉਮੈ ਦੇਹ ਦੀ ਹੈ, ਤ੍ਰਿਸ਼ਨਾ ਰਸਾਂ ਕਸਾਂ ਦੀ ਹੈ, ਵਿਕਾਰਾਂ 'ਚ ਫਸੇ ਰਹਿੰਦੇ, ਰੱਜਦੇ ਨਹੀਂ ਹਨ।
ਬਿਨ ਸਬਦੈ ਮੈਲ ਨਾ ਉਤਰੈ,
ਸ਼ਬਦ ਦੀ ਕਮਾਈ ਕਰੀ ਤੋਂ ਬਗੈਰ ਇਹਦੀ ਤ੍ਰਿਸ਼ਨਾ ਦੀ, ਪਾਪਾਂ ਦੀ, ਹਉਮੈ ਦੀ ਮੈਲ ਮਨਮੁਖਤਾ ਦੀ ਨਹੀਂ ਉਤਰਦੀ ਹੈ।
ਮਰ ਜੰਮਹਿ ਹੋਏ ਖੁਆਰ।
ਜਿੰਨਾ ਚਿਰ ਮਾਇਆ ਓਨਾ ਚਿਰ ਮਰਦੇ ਆ, ਜੰਮਦੇ ਆ, ਖਰਾਬ ਹੁੰਦੇ ਰਹਿੰਦੇ ਜੂਨਾਂ 'ਚ ਪੈ ਪੈ ਕੇ।
ਧਾਤਰ ਬਾਜੀ ਪਲਚ ਰਹੇ ਰੇ,
ਜਿਵੇਂ ਧਾਤਰ ਬਾਈ ਦੀ ਬਾਜੀ ਨੂੰ ਵੇਖ ਕੇ ਪਰਚ ਰਹਿੰਦੇ ਹੁੰਦੇ ਆ, ਇਸ ਪ੍ਰਕਾਰ ਪਰਚ ਰਹੇ ਆ। ਸਾਹਿਬ ਕਲਗੀਧਰ ਜੀ ਨੇ ਲਿਖਿਆ, ਸ੍ਰੀ ਰਾਮਚੰਦਰ ਜੀ ਰਮਾਇਣ ਵਿੱਚ ਦਸਮ ਪਾਤਸ਼ਾਹ ਦੇ ਰਾਮਾ ਰਮਾਇਣ ਲਿਖਿਆ ਹੈ ਰਾਮਚੰਦਰ ਜੀ ਦੀ ਕਥਾ। ਉੱਥੇ ਰਾਮਚੰਦਰ ਜੀ ਕਦੋਂ ਰੋਣੋਂ ਨਾ ਹਟਣ, ਬੜੇ ਯਤਨ ਕੀਤੇ। ਉਹ ਜਿਹੜੀ ਦਾਈ ਸੀ ਉਹਨੇ ਸਾਰੀਆਂ ਦਾਈਆਂ 'ਚ ਸੇਵਾ ਕਰਨ ਵਾਲੀ, ਉਹਨਾਂ ਆ ਕੇ ਕਿਹਾ, ਹੇ ਰਾਮ, ਮੈਂ ਤੈਨੂੰ ਗੱਲ ਸੁਣਾਉਣੀ ਹੈ, ਰੋ ਨਾ। ਰਾਮਚੰਦਰ ਜੀ ਚੁੱਪ ਕਰਕੇ ਸੁਣਨ ਲੱਗ ਗਏ। ਕਹਿਣ ਲੱਗੇ, ਸੂਰਜ ਪਾਣੀ ਪੀਣ ਵਾਸਤੇ ਝੇਰੀ ਦੇ ਘਰ ਆਇਆ ਸੀ ਅਤੇ ਝੇਰੀ ਨੂੰ ਕੁੱਜੇ ਵਿੱਚ ਪਾ ਕੇ ਬੰਦ ਕਰ ਲਿਆ। ਦਾਣੇ ਭੁੰਨਣ ਵਾਸਤੇ ਚਲੀ ਗਈ। ਜਦੋਂ ਦਾਣੇ ਭੁੰਨ ਕੇ ਆਈ, ਉਹ ਰਾਤ ਦੇਵਤਿਆਂ 'ਚ ਪੈ ਗਈ। ਦੇਵਤੇ ਰੋਣ ਲੱਗੇ, ਹੇ ਝੂਰ ਜੇ ਤੂੰ ਸੂਰਜ ਨੂੰ ਛੱਡਦੀ ਨਹੀਂ, ਉਹਦੇ ਕਿ ਝੂਰ ਨੂੰ ਸੂਰਜ ਛੱਡਿਆ ਤੇ ਤਾਂ ਦਿਨ ਚੜ੍ਹਿਆ ਸੀ। ਇਹ ਸੁਣ ਕੇ ਰਾਮਚੰਦਰ ਜੀ ਰੋਣੋਂ ਬੰਦ ਹੋ ਗਿਆ। ਇਹ ਇੱਕ ਬਾਈ ਦੀ ਬਾਜੀ ਪਾਈ ਹੋਈ ਸੀ। ਇਸੇ ਪ੍ਰਕਾਰ ਸਾਧ ਸੰਗਤ ਜੀ ਮਾਇਆ ਰੂਪੀ ਬਾਈ ਹੈ, ਇਸ ਨੇ ਬ੍ਰਹਮ ਰੂਪੀ ਸੂਰਜ ਨੂੰ ਮਾਇਆ ਰੂਪੀ ਝੇਰੀ ਦੇ ਸਾਧ ਸੰਗਤ ਜੀ ਮੋਹ ਰੂਪੀ ਜਾਲ ਵਿੱਚ ਕੁੱਜੇ ਵਿੱਚ ਪਾ ਕੇ ਲੁਕੋ ਛੱਡਿਆ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਸਾਰੀ ਦੁਨੀਆ ਵਿੱਚ ਬਹੁਤ ਸਾਰਾ ਹੀ ਕਲਾਪ ਹੋ ਰਿਹਾ ਹੈ। ਜਿੰਨਾ ਚਿਰ ਇਹ ਅਵਿਦਿਆ ਰੂਪੀ ਕੁੱਜੇ ਤੋਂ ਨਿਕਲਦਾ ਨਹੀਂ, ਉਹਨਾਂ ਚਿਰ ਕਹਿੰਦੇ ਚਾਨਣ ਨਹੀਂ ਹੁੰਦਾ। ਇਹ ਦੇਵਤਿਆਂ ਵੀ ਨਹੀਂ, ਜੀਅ ਜਨ ਸਾਰੇ ਦੁਖੀ ਹੋ ਰਹੇ ਹਨ। ਇਹ ਧਾਤਰ ਢਾਹ ਜਾਣ ਵਾਲੀ ਜਿਹੜੀ ਮਾਇਆ ਹੈ, ਉਹਦੀ ਇਹ ਬਾਜੀ ਸੰਸਾਰ ਪਾਇਆ ਹੋਇਆ ਹੈ।
ਧਾਤਰ ਧਾਤਰ ਬਾਜੀ ਪਲਚ ਰਹੇ,
ਇਹਦੇ ਵਿੱਚ ਸਾਰੇ ਪਲਚ ਰਹੇ, ਫਸ ਰਹੇ ਹਨ।
ਨਾ ਉਰਵਾਰ ਨਾ ਪਾਰ।
ਨਾ ਇਸ ਸੰਸਾਰ ਦੀ ਬਾਜੀ ਦਾ ਉਰਲਾ ਪਾਸਾ ਕਦੇ ਲੱਗਦਾ ਕਿੱਧਰੋਂ ਚੱਲੀ ਚੱਲੀ ਸ਼ੁਰੂ ਹੋਈ ਹੈ ਤੇ ਨਾ ਪਾਰ ਮੁੱਕੂਗੀ ਕਿੱਥੇ ਕੁ ਜਾ ਕੇ, ਇਹਦਾ ਪਤਾ ਨਹੀਂ ਲੱਗਦਾ ਹੈ ਕਿਸੇ ਨੂੰ। ਨਾ ਨਾ ਉਰਵਾਰਾ ਲੋਕ ਸੁਧਰਦਾ ਹੈ, ਨਾ ਪਰਲੋਕ ਸੁਧਰਦਾ ਹੈ, ਨਾ ਪਰਲੋਕ ਤੇ ਉਤਕੇ ਨਾ ਉਤਕੇ ਧੂਆ ਕਿ ਕੁੱਤਾ ਜਿਵੇਂ ਘਰ ਕੋ ਨਾ ਘਾਟ ਕੋ। ਇਸ ਪ੍ਰਕਾਰ ਨਾ ਇਸ ਲੋਕ ਦੇ ਇਤਕੇ ਨਾ ਉਤਕੇ ਵਿੱਚੇ ਖਾਂਦੇ ਕੁੱਟ ਕੇ ਜਮਾਂ ਦੇ ਸੋਟੇ ਬਕਾਰਾਂ ਦੇ ਸੋਟੇ ਖਾਂਦੇ ਫਿਰਦੇ ਹਨ। ਇਸ ਪ੍ਰਕਾਰ ਨਾ ਲੋਕ ਸੁਧਰਿਆ ਨਾ ਪਰਲੋਕ।
ਗੁਰਮੁਖ ਜਪ ਤਪ ਸੰਜਮੀ,
ਗੁਰਮੁਖਾਂ ਦਾ ਜਪ ਕੀਤਾ ਹੋਇਆ, ਤਪ ਕੀਤਾ ਹੋਇਆ, ਸੰਯਮ ਇੰਦਰੀਆਂ ਦਾ ਦਮਨ ਕੀਤਾ ਹੋਇਆ ਸਭ ਸਫਲਾ ਹੈ।
ਹਰ ਕੈ ਨਾਮ ਪਿਆਰ।
ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਦਾ ਪਿਆਰ, ਉਹਦੇ ਨਾਲ ਹੀ ਜਾਪ ਹੋ ਗਿਆ, ਉਹਦੇ ਨਾਲ ਹੀ ਤਪ ਹੋ ਗਿਆ, ਸੇਵਾ ਹੋ ਗਈ, ਇਹਦੇ ਨਾਲ ਹੀ ਇੰਦਰੀਏ ਰੋਗੇ ਸਾਰੇ। ਮਹਾਰਾਜ ਦੇ ਨਾਮ ਦੇ ਪਿਆਰ ਦਾ ਲਾਭ ਐਸਾ ਹੋਇਆ।
ਗੁਰਮੁਖ ਸਦਾ ਧਿਆਈਐ,
ਗੁਰਮੁਖਾਂ ਦੀ ਸੰਗਤ ਮਿਲ ਕੇ ਮਹਾਰਾਜ ਨੂੰ ਹਰ ਵਕਤ ਧਿਆਈਏ, ਫਿਰ ਕੁਝ ਗਿਰ ਗਏ ਤਾਂ ਜਿਵੇਂ ਸੁੱਤੇ ਪਿਆਂ ਦੇ ਵਿਕਾਰ ਜਾਂ ਸਾਰੇ ਖਿਆਲ ਮੁੱਕ ਜਾਂਦੇ ਆਏ, ਮਹਾਰਾਜ ਧਿਆਉਣੇ ਕਰਕੇ ਮਿਟ ਜਾਂਦੇ ਹਨ।
ਏਕ ਨਾਮ ਕਰਤਾਰ।
ਇੱਕ ਅਕਾਲ ਪੁਰਖ ਕਰਤਾ ਪੁਰਖ ਦਾ ਨਾਮ ਜਪੀਏ, ਇੱਕੋ ਦੈਤ ਰੂਪ ਹੈ ਉਹ।
ਨਾਨਕ ਨਾਮ ਧਿਆਈਐ,
ਸਤਿਗੁਰੂ ਜੀ ਕਹਿੰਦੇ ਉਸ ਪਰਮੇਸ਼ਰ ਦੇ ਨਾਮ ਨੂੰ ਭਾਈ ਧਿਆਉਣਾ ਕਰੀਏ, ਜਿਹੜਾ ਸਾਰਿਆਂ ਜੀਵਾਂ ਹਿਰਦਿਆਂ ਦਾ ਆਸਰਾ ਰੂਪ ਬ੍ਰਹਮ ਚੇਤਨ ਹੈ, ਉਹ ਇੱਕ ਵਾਹਿਗੁਰੂ ਦੇ ਨਾਮ ਨੂੰ ਸਤਿਗੁਰੂ ਅਮਰਦਾਸ ਸਾਹਿਬ ਫਰਮਾਉਂਦੇ ਹਨ, ਇੱਕ ਚਿੱਤ ਹੋ ਕੇ ਧਿਆਉਣਾ ਕਰੀਏ।
ਸਭਨਾ ਜੀਆਂ ਕਾ ਆਧਾਰ। ਗੁਰਮੁਖ ਜਪ ਤਪ ਸੰਜਮੀ, ਹਰ ਕੈ ਨਾਮ ਪਿਆਰ। ਗੁਰਮੁਖ ਸਦਾ ਧਿਆਈਐ, ਏਕ ਨਾਮ ਕਰਤਾਰ।
ਗੁਰਮੁਖ ਸਦਾ ਧਿਆਈਐ ਏਕ ਨਾਮ ਕਰਤਾ,
ਨਾਨਕ ਨਾਮ ਧਿਆਈਐ, ਸਭਨਾ ਜੀਆਂ ਕਾ ਆਧਾਰ।
ਨਾਨਕ ਨਾਮ ਧਿਆਈਐ ਸਭਨਾ ਜੀਆਂ ਕਾ ਆਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹੱਲਾ ਤੀਜਾ ਮਨਮੁਖ ਮੋਹਿ ਵਿਆਪਿਆ।
ਵਾਹਿਗੁਰੂ ਜੀ ਕਾ khalsa.
khalsa waheguru ji ਕੀ ਫਤਿਹ।
ਸਤਿਗੁਰੂ ਜੀ ਸਾਜੀ ਨਵਾਜੀ ਗੁਰੂ khalsa ਸਾਹਿਬ ਸੰਗਤ ਜੀ, ਸਤਿਗੁਰੂ ਅਮਰਦਾਸ ਮਹਾਰਾਜ ਸਾਹਿਬ ਸ੍ਰੀ ਗੋਬਿੰਦ ਬਾਲ ਗੋਬਿੰਦਪੁਰੀ ਸਾਹਿਬ ਜਲਨ ਤੀਰ ਦੇ ਪਾਸ ਬਣਾਏ। ਗੋਬਿੰਦ ਬਾਗ ਦੇ ਅੰਦਰ ਮਹਾਰਾਜ ਸਾਹਿਬ ਬਿਰਾਜਮਾਨ ਹਨ। ਅਨੰਤ ਸੰਗਤਾਂ ਗੁਰੂ ਸਾਹਿਬ ਦੇ ਆ ਕੇ ਦਰਸ਼ਨ ਕਰਦੀਆਂ ਹਨ, ਤਰ੍ਹਾਂ ਤਰ੍ਹਾਂ ਦੇ ਸਿੱਖ ਪ੍ਰਸ਼ਨ ਕਰਦੇ ਹਨ। ਮਹਾਰਾਜ ਸਾਹਿਬ ਦੇ ਪਾਸ ਸਿੱਖਾਂ ਨੂੰ ਬੇਨਤੀ ਕੀਤੀ, ਗਰੀਬ ਨਵਾਜ ਦੁਨੀਆ 'ਚ ਉਪਰਾਮਤਾ ਦਾ ਬੜਾ ਮਹੱਤਵ ਹੈ, ਵਿਰਾਗ ਧਾਰਨ ਦਾ ਬੜਾ ਮਹੱਤਵ ਹੈ। ਕੌਣ ਪੁਰਖ ਵਿਰਾਗੀ ਤੇ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਉਦਾਸੀਨ ਦੁਨੀਆ ਤੋਂ ਹੋ ਸਕਦਾ ਹੈ, ਤਾਂ ਸੁਣ ਕੇ ਗੁਰੂ ਸਾਹਿਬ ਜੀ ਮਨਮੁਖ ਨਹੀਂ ਕਰ ਸਕਦਾ। ਇਹ ਕਥਨ ਕਰਦੇ ਹੋਏ ਗੁਰਮੁਖਾਂ ਦੀ ਅਵਸਥਾ ਕਥਨ ਕਰਨਗੇ।
ਸ੍ਰੀ ਰਾਗ ਮਹੱਲਾ ਤੀਜਾ ਮਨਮੁਖ ਮੋਹਿ ਵਿਆਪਿਆ।
ਇਹ ਭਾਈ ਜਿਹੜਾ ਮਨਮੁਖ ਦਾ ਚਿੱਤ ਹੈ, ਜਿਹੜਾ ਮਨ ਨੂੰ ਆਪਣੇ ਨੂੰ ਮੁਖੀ ਰੱਖਦਾ ਹੈ ਕਿ ਜੋ ਮੇਰਾ ਮਨ ਕਹੇਗਾ ਮੈਂ ਉਹ ਕਰਾਂਗਾ, ਐਸਾ ਜਿਹੜਾ ਮਨਮੁਖ ਪੁਰਖ ਹੈ ਉਹ ਮੋਹ ਦੇ ਵਿੱਚ ਰਾ ਗੁਰਮੁਖ ਮਨਮੁਖ, ਗੁਰਮੁਖ ਸਨਮੁਖ ਮਨਮੁਖ ਬੇਮੁਖੀ ਆ। ਜਿਹੜਾ ਗੁਰਮੁਖ ਹੈ ਉਹਦਾ ਨਾਮ ਮਨਮੁਖ ਹੈ, ਅਤੇ ਜਿਹੜਾ ਸਨਮੁਖ ਹੈ ਉਹ ਹੀ ਗੁਰਮੁਖ ਹੈ। ਸੋ ਹਜ਼ੂਰ ਕਹਿੰਦੇ ਹਨ,
ਮਨਮੁਖ ਮੋਹਿ ਵਿਆਪਿਆ,
ਜਿਹੜਾ ਮਨਮੁਖ ਪੁਰਖ ਹੈ ਉਹ ਰਾਤ ਨੂੰ ਪਦਾਰਥਾਂ ਦੇ ਮੋਹ ਵਿੱਚ ਵਿਆਪਿਆ ਲੱਗਿਆ ਰਹਿੰਦਾ ਹੈ।
ਬੈਰਾਗ ਉਦਾਸੀ ਨਾ ਹੋਏ।
ਜੋ ਸਰੀਰ ਕਰਕੇ ਵਿਰਾਗ ਦਾ ਲਿਬਾਸ ਵੀ ਧਾਰ ਲੈਂਦਾ ਹੈ, ਅਤੀਤਾਂ ਵਾਲਾ ਅਭਿਆਗਤਾਂ ਵਾਲਾ ਲਿਬਾਸ ਵੀ ਧਾਰ ਲੈਂਦਾ ਹੈ, ਮਨ ਦੇ ਵਿੱਚ ਮੋਹ ਰਹਿੰਦਾ ਹੈ, ਉਦਾਸੀ ਨਾ ਹੋਏ, ਉਪਰਾਮ ਨਹੀਂ ਹੋ ਸਕਦਾ ਉਹਦਾ ਚਿੱਤ। ਵਿਰਾਗ ਦਾ ਭੇਸ ਧਾਰਨ ਕਰਕੇ ਉਦਾਸ ਨਹੀਂ ਹੋ ਸਕਦਾ। ਉਤੋਂ ਜੇ ਕਰਕੇ ਗ੍ਰਸਤੀਆਂ ਵਾਲੇ ਬਸਤਰ ਲਾ ਦੇਵੇ, ਸਾਧੂਆਂ ਵਾਲੇ ਵਸਤਰ ਪਹਿਰ ਲਵੇ, ਮਿਰਗਸ਼ਾਲਾ ਲਾ ਲਵੇ, ਸਰੀਰ ਤੇ ਸੁਆਹ ਮਲ ਲਵੇ, ਜਟਾਂ ਬਣਾ ਲਵੇ, ਇਸ ਪ੍ਰਕਾਰ ਵਿਰਾਗ ਦਾ ਭੇਸ ਧਾਰ ਕਰਕੇ ਉਦਾਸੀ ਨਹੀਂ ਹੁੰਦਾ ਮਨ, ਉਪਰਾਮ ਨਹੀਂ ਹੁੰਦਾ ਪਦਾਰਥਾਂ ਵੱਲੋਂ, ਤੇ ਬਣੇ ਰਹਿੰਦੇ ਪਦਾਰਥਾਂ ਦੀ ਇੱਛਾ ਦੇ ਅੰਦਰ। ਐਸਾ ਮੋਹ ਵਿੱਚ ਲੱਗਿਆ ਹੈ ਜੋ ਵਿਰਾਗ ਹੈ। ਸਾਧ ਸੰਗਤ ਜੀ, ਵਿਰਾਗ ਇੱਕ ਮੰਦ ਵਿਰਾਗ ਹੈ, ਇੱਕ ਕਾਰਨ ਵਿਰਾਗ ਹੈ, ਇੱਕ ਸਾਧ ਸੰਗਤ ਯਤਮਾਨ ਵਿਰਾਗ ਹੈ, ਇੱਕ ਇੰਦਰੀ ਵਿਰਾਗ ਹੈ, ਇਸੇ ਪ੍ਰਕਾਰ ਵਸੀਕਾਰ ਵਿਰਾਗ ਹੈ। ਫਿਰ ਅੱਗੇ ਵਸੀਕਾਰ ਵਿਰਾਗ ਤੀਬਰ ਵਿਰਾਗ ਹੈ, ਤਰ ਤੀਬਰ ਵਿਰਾਗ ਹੈ, ਤਰ ਤੀਬਰ ਤਮ ਵਿਰਾਗ ਹੈ। ਇਸ ਪ੍ਰਕਾਰ ਜੋ ਅੱਠ ਪ੍ਰਕਾਰ ਦਾ ਵਿਰਾਗ ਕਥਨ ਕੀਤਾ ਹੈ, ਇਹ ਇਹਨਾਂ ਇਸ ਵਿਰਾਗ ਨੂੰ ਧਾਰ ਕਰਕੇ ਉਹਦਾ ਅਸੀਨ ਨਹੀਂ ਹੋ ਸਕਦਾ। ਉਹ ਪੁਰਖ ਮੋਹ ਵਿੱਚ ਵਿਆਪਿਆ ਹੋਇਆ ਮਨਮੁਖ ਹੈ।
ਸ਼ਬਦ ਨਾ ਚੀਨੈ ਸਦਾ ਦੁਖ,
ਸਤਿਗੁਰੂ ਸਾਹਿਬ ਦੇ ਸ਼ਬਦ ਨੂੰ ਚੀਨੇ ਜਾਣਦਾ ਹੀ ਨਹੀਂ ਹੈ, ਇਸ ਕਰਕੇ ਸਦਾ ਜੰਮਣ ਮਰਨ ਦਾ ਦੁੱਖ ਬਣਿਆ ਰਹਿੰਦਾ ਹੈ ਇਸ ਪੁਰਖ ਨੂੰ।
ਹਰ ਦਰਗਹਿ ਪਤ ਖੋ,
ਸੱਚੇ ਪਾਤਸ਼ਾਹ ਦਰਗਾਹ ਵਿੱਚ ਪਰਲੋਕ ਵਿੱਚ ਆਪਦੀ ਇੱਜ਼ਤ ਖਰਾਬ ਕਰਕੇ ਜਾਂਦਾ ਹੈ। ਇੱਥੇ ਵੀ ਉਹਨਾਂ ਦੀ ਇੱਜ਼ਤ ਹਰੀ ਦਰਗਾਹ ਵਿੱਚ, ਸੰਗਤ ਵਿੱਚ ਵੀ ਉਹ ਇੱਜ਼ਤ ਵਾਲਾ ਨਹੀਂ ਹੁੰਦਾ। ਹਾਲੇ ਹਰੀ ਦੀ ਦਰਗਾਹ ਵਿੱਚ ਪਰਲੋਕ ਵਿੱਚ ਵੀ ਉਹ ਇੱਜ਼ਤ ਉਹਦੀ ਜਮਦੂਤ ਖੋ ਲੈਂਦੇ ਹੈ। ਇੱਥੇ ਹਰੀ ਦਰਗਾਹ ਸੰਸਾਰ ਵਿੱਚ ਉਹਨਾਂ ਦੀ ਕਾਮ ਕ੍ਰੋਧ ਤਦ ਖਵਾ ਦਿੰਦੇ ਗਵਾ ਦਿੰਦੇ ਹਨ। ਇਸ ਪ੍ਰਕਾਰ ਹਰ ਦਰਗਾਹ ਹੈ,
ਹਰ ਦਰਗਹਿ ਪਤ ਖੋ।
ਹਰੀ ਦਰਗਾਹ ਦੇ ਕੇ ਇੱਜ਼ਤ ਖਰਾਬ ਕੀਤੀ ਜਾਂਦੀ ਹੈ, ਗਵਾ ਕੇ ਇੱਜ਼ਤ ਜਾਂਦਾ ਹੈ, ਵਾ ਇੱਜ਼ਤ ਸਹਿਤ ਨਹੀਂ ਜਾਂਦਾ ਹੈ।
ਹਉਮੈ ਗੁਰਮੁਖ ਖੋਈਐ,
ਜਿਹੜੇ ਗੁਰਮੁਖ ਹੈ ਹਉਮੈ ਨੂੰ ਖੋਈਆ ਮੇਟ ਲੈਂਦੇ ਹਨ।
ਨਾਮ ਰਤੇ ਸੁਖ ਹੋ।
ਗੁਰਮੁਖ ਕੌਣ ਹੈ ਜਿਹਨਾਂ ਨੇ ਹਉਮੈ ਨੂੰ ਮੇਟ ਲਿਆ ਹੈ? ਗੁਰਮੁਖ ਕੌਣ ਹੈ ਜੋ ਨਾਮ ਵਿੱਚ ਰੰਗੇ ਹੋਏ ਹੈ, ਉਹਨਾਂ ਨੂੰ ਸੁਖ ਸਰੂਪ ਦੀ ਪ੍ਰਾਪਤੀ ਹੋਈ ਹੈ।
ਮੇਰੇ ਮਨ ਅਹਨਿਸ ਪੂਰ ਰਹੀ ਨਿਤ ਆਸਾ,
ਸਾਡੇ ਮਨ 'ਚ ਤਾਂ ਰਾਤ ਨੇ ਇਹ ਪੂਰ ਰਹੀ ਮਿਤਾ ਪ੍ਰਤੀ ਆਸ ਭਰ ਰਹੀ ਹੈ, ਪਰ ਪੂਰਤ ਹੋ ਰਹੀ ਹੈ।
ਸਤਿਗੁਰ ਸੇਵ ਮੋਹ ਪਰ ਜਲੈ।
ਕੀ ਆਸ ਭਰ ਰਹੀ ਹੈ ਜਿਹੜੀ ਮੇਰੇ ਸਾਡੇ ਮਨਾਂ ਦੇ ਅੰਦਰ ਰਾਤ ਨੇ ਇਹ ਆਸ਼ਾ ਪੂਰੀ ਕਿ ਸਤਿਗੁਰੂ ਸਾਹਿਬ ਜੀ ਤੋਂ ਲਾਭ ਪ੍ਰਾਪਤ ਹੁੰਦਾ ਹੈ। ਸਤਿਗੁਰਾਂ ਦੇ ਨਾਲ ਮਿਲ ਕਰਕੇ ਸੇਵਾ ਕਰਕੇ ਮੋਹ ਪਰ ਵਿਸ਼ੇਸ਼ ਕਰਕੇ ਜਲ ਸਕਦਾ ਹੈ, ਐਵੇਂ ਜਲਦਾ ਨਹੀਂ ਹੈ। ਜੀਆਂ ਦੇ ਅੰਦਰੋਂ ਮੋਹ ਉਹ ਦੁੱਖਦਾਇਕ ਬਣਿਆ ਹੀ ਰਹਿੰਦਾ ਹੈ।
ਘਰ ਹੀ ਮਾਹੇ ਉਦਾਸਾ,
ਗ੍ਰਸਤ ਵਿੱਚ ਰਹਿ ਕੇ ਉਪਰਾਮ ਰਹਿੰਦੇ ਹਨ ਗੁਰਮੁਖ, ਕਿਉਂ ਘਰ ਵਿੱਚ ਉਪਰਾਮ ਰਹਿੰਦੇ ਹਨ? ਦੇਸ਼ ਵਿੱਚ ਰਹਿ ਕੇ ਵਿੱਚੇ ਰਹਿ ਗੁਰਬਚਨ ਉਦਾਸੀ ਦੀ ਕਬਲ ਰਹੇ ਵਿੱਚ ਪਾਣੀ ਹੈ। ਇਸ ਪ੍ਰਕਾਰ ਘਰ ਵਿੱਚ ਹੀ ਉਪਰਾਮ ਰਹਿੰਦੇ ਹਨ। ਘਰ ਸਰੀਰ ਦੇ ਵਿੱਚ ਹੁੰਦੇ ਹੋਏ ਦੇਹ ਅਭਿਆਸ ਤੋਂ ਉਦਾਸ ਉਪਰਾਮ ਹੋ ਜਾਂਦੇ ਹਨ। ਘਰ ਅੰਤःਕਰਨ ਦੇ ਅੰਦਰ ਹੁੰਦੇ ਹੋਏ ਅੰਤःਕਰਨ ਦੇ ਸੁਭਾਵਾਂ ਤੋਂ ਉਦਾਸੀਨ ਹੋ ਜਾਂਦੇ ਹਨ। ਘਰ ਹੀ ਮੈਂ ਉਦਾਸਾ ਪਰਿਵਾਰ ਵਿੱਚ ਰਹਿੰਦੇ ਹੋਏ ਉਦਾਸ ਧਾਰਿਆ ਹੋਇਆ ਬਨ ਸੇ ਸਗਨ ਸਵੇ ਕਰ ਸਮਝੋ ਮਨ ਹੀ ਮਾਹੇ ਉਦਾਸਾ। ਮਹਾਰਾਜ ਦੇ ਬਚਨ ਹਨ ਕਲਗੀਧਰ ਦੇ।
ਰਹਾਉ। ਗੁਰਮੁਖ ਕਰਮ ਕਮਾਵੈ ਬਿਗਸੈ,
ਰਹਾਉ ਬਿਸਰਾਮ ਦੇ ਕੇ ਸਾਈ ਦੇ ਕੇ ਮਹਾਰਾਜ ਉਚਾਰਨ ਕਰਦੇ ਹਨ ਕਿ ਰਮਿਆ ਹੋਇਆ ਜਾਣੋ, ਹੈ ਪ੍ਰਗਟ ਰੂਪ ਜਾਣੋ, ਓੰਕਾਰ ਉਸ ਨੂੰ ਰੂਪ ਕਰਕੇ ਪਛਾਣਨਾ ਕਰੋ।
ਗੁਰਮੁਖ ਕਰਮ ਕਮਾਵੈ ਬਿਗਸੈ,
ਜਿਹੜੇ ਗੁਰਮੁਖ ਹੋਣਗੇ ਉਹ ਨਿਸ਼ਕਾਮ ਕਰਮਾਂ ਨੂੰ ਕਮਾਉਂਦੇ ਹੈ। ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਕਿਸੇ ਕਰਮ ਦੇ ਫਲ ਦੀ ਇੱਛਾ ਨਹੀਂ ਉਹ ਚਾਹੁੰਦੇ। ਇਸ ਪ੍ਰਕਾਰ ਦੇ ਜਿਹੜੇ ਗੁਰਮੁਖ ਕਰਮ ਕਮਾ ਕੇ ਫਲ ਦੀ ਇੱਛਾ ਨਾ ਰੱਖਣੇ ਕਰਕੇ ਉਹਨਾਂ ਦੇ ਚਿੱਤ ਵਿੱਚ ਸਾਧ ਸੰਗਤ ਵਰਤੀ ਵਰਤ ਰਹਾ ਨਿਹਕਾਮ, ਜਿਹੜਾ ਨਿਸ਼ਕਾਮ ਰਹੇ ਉਹਦਾ ਵਰਤੀ ਦਾ ਵਰਤ ਰੱਖਿਆ ਰਹਿੰਦਾ ਹੈ। ਸਾਰੀਆਂ ਕਾਮਨਾ ਤੋਂ ਜਿਹੜਾ ਰਹਿਤ ਹੋਣਾ ਹੈ ਇਹ ਵਰਤ ਰੱਖਣਾ ਹੈ। ਇਸ ਪ੍ਰਕਾਰ ਸਰਬ ਕਾਮਨਾ ਤੋਂ ਰਹਿਤ ਹੋਣ ਰੂਪ ਉਹ ਸਾਧ ਸੰਗਤ ਜੀ ਉਹਨਾਂ ਦਾ ਜੋ ਚਿੱਤ ਅੰਤਾ ਕਰਨਾ ਹੈ ਉਹ ਸਿੱਧ ਹੋ ਜਾਂਦਾ ਹੈ। ਮਹਾਰਾਜ ਸਾਹਿਬ ਐਸੀ ਕਿਰਪਾ ਕਰ ਦਿੰਦੇ ਹੈ। ਉਹ ਚਿੱਤ ਵਿੱਚ ਕਰੁਣਾ, ਮੈਤਰੀ, ਮੁੱਤਾ, ਉਪੇਖਾ ਆਦਿ ਜਿਹੜੇ ਗੁਣ ਹੈ ਇਹ ਪੰਖੀਆਂ ਵਾਂਗੂ ਅੰਦਰੋਂ ਖਿੜੇ ਆਉਂਦੇ ਹਨਗੇ। ਗੁਰਮੁਖ
ਗੁਰਮੁਖ ਕਰਮ ਕਮਾਵੈ ਬਿਗਸੈ,
ਗੁਰਮੁਖ ਗੁਰੂ ਸਾਹਿਬ ਦੇ ਦੱਸੇ ਹੋਏ ਕਰਮਾਂ ਨੂੰ ਕਮਾਉਂਦਾ, ਨਿਸ਼ਕਾਮ ਕਰਮਾਂ ਨੂੰ। ਗੁਰਮੁਖ ਕਰਮ ਪਰਉਪਕਾਰ ਦੇ ਕਰਮਾਂ ਨੂੰ ਕਮਾਉਂਦਾ ਹੈ, ਉਸ ਦੇ ਫਲ ਦੀ ਇੱਛਾ ਨਹੀਂ ਰੱਖਦਾ, ਦਿਵਸਾ ਪ੍ਰਸੰਨ ਰਹਿੰਦਾ ਹੈ, ਚਿੱਤ ਖੜਾਕ ਆ ਜਾਂਦਾ ਉਹਨਾਂ ਦਾ।
ਹਰ ਬੈਰਾਗ ਆਨੰਦ।
ਹਰੀ ਦਾ ਉਹਨਾਂ ਨੂੰ ਪ੍ਰਾਪਤੀ ਦਾ ਵਿਰਾਗ ਚੜਿਆ ਹੋਇਆ। ਮੈਂ ਕਦੋਂ ਮਹਾਰਾਜ ਸਾਹਿਬ ਮੈਂ ਮੇਰਾ ਮਨ ਤਨ ਬਹੁਤ ਵੈਰਾਗਿਆ, ਹਰ ਨੈਣ ਰਸ ਭਿੰਨੇ। ਉਹ ਵਿਰਾਗ ਜਦੋਂ ਪਦਾਰਥਾਂ ਵੱਲੋਂ ਹੁੰਦਾ ਹੈ ਹਰੀ ਦੀ ਪ੍ਰਾਪਤੀ ਵਾਸਤੇ, ਅਤੇ ਉਹਨਾਂ ਨੂੰ ਫਿਰ ਸਰੂਪਾਨੰਦ ਦੀ ਸੁਖਿਆਤਤਾ ਹੋ ਜਾਂਦੀ ਹੈ। ਮਹਾਰਾਜ ਸਾਹਿਬ ਬਖਸ਼ਿਸ਼ ਕਰ ਦਿੰਦੇ ਹੈ। ਹਰੀ ਦਾ ਜਿਹਨੂੰ ਵਿਰਾਗ ਚੜ ਗਿਆ, ਮਿਲਣ ਦਾ ਪ੍ਰੇਮ ਲੱਗ ਗਿਆ ਹੈ, ਉਹਨਾਂ ਨੂੰ ਆਨੰਦ ਸਰੂਪ ਦੀ ਸੁਖਿਆਤਤਾ ਹੋ ਗਈ ਹੈ। ਹਰੀ ਦੀ ਪ੍ਰਾਪਤੀ ਦਾ ਜਿਹਨਾਂ ਨੂੰ ਵਿਰਾਗ ਹੈ, ਉਹਨੂੰ ਮਹਾਰਾਜ ਸਾਹਿਬ ਆਨੰਦ ਬਖਸ਼ ਦਿੰਦੇ ਹਨ।
ਅਹਨਿਸ ਭਗਤ ਕਰੇ ਦਿਨ ਰਾਤੀ,
ਉਹ ਰਾਤ ਨੂੰ ਫਿਰ ਜੀਵਨ ਮੁਕਤੀ ਆਨੰਦ ਮਾਣਦੇ ਹੋਏ ਰਾਤ ਨੂੰ ਪਰਮੇਸ਼ਰ ਦੇ ਵਿੱਚ ਲਿਵ ਲਾਉਣ ਦੀ ਭਗਤੀ ਕਰਦੇ ਆ।
ਹਉਮੈ ਮਾਰ ਨਿਚਿੰਦ
ਹਉਮੈ ਨੂੰ ਮਾਰ ਕਰਕੇ ਨਿਚੰਦਕ ਨਿਚੰਦ,
ਨਿਚੰਦ।
ਹਉਮੈ ਨੂੰ ਮਾਰ ਕੇ ਚਿੰਤਾ ਤੋਂ ਰਹਿਤ ਹੋ ਗਏ ਹੈ। ਚਿੰਤਾ ਫਿਕਰ ਨਹੀਂ ਕਿਸੇ ਪ੍ਰਕਾਰ ਦਾ।
ਵੱਡਾ ਭਾਗ ਸਤ ਸੰਗਤ ਪਾਈ,
ਜਿਨ੍ਹਾਂ ਦੇ ਵੱਡੇ ਉੱਤਮ ਭਾਗ ਹਨ, ਉਹਨਾਂ ਨੇ ਸੰਗਤ ਮਹਾਰਾਜ ਦੀ ਪ੍ਰਾਪਤ ਕੀਤੀ ਹੈ।
ਹਰ ਪਾਇਆ ਸਹਿਜ ਆਨੰਦ।
ਉਹਨਾਂ ਨੇ ਹਰੀ ਦੀ ਪ੍ਰਾਪਤੀ ਕਰਕੇ ਸਹਿਜ ਸਰੂਪਾਨੰਦ ਨੂੰ ਪਾ ਲਿਆ ਹੈ।
ਸੋ ਸਾਧੂ ਬੈਰਾਗੀ ਸੋਈ,
ਤੇ ਭਾਈ ਸਾਧੂ ਭੇਖ ਧਾਰਨ ਵਾਲਾ ਵੀ ਉਹੀ ਹੈ ਤੇ ਵਿਰਾਗਵਾਨ ਵੀ ਉਹੀ ਹੈ।
ਹਿਰਦੈ ਨਾਮ ਵਸਾਏ।
ਜਿਹੜਾ ਹਿਰਦੇ ਵਿੱਚ ਪਰਮੇਸ਼ਰ ਦੇ ਨਾਮ ਨੂੰ ਵਸਾਵੇ। ਵਿਰਾਗੀ ਤੇ ਵੈਸ਼ਨੋ ਚ ਭੇਦ ਹੈ। ਰਾਮਾਨੰਦ ਜੀ ਤਾਂ ਵਿਰਾਗੀ ਬਣਾਏ ਹੈ, ਇਹ ਰਾਮਾਨੁਜ ਹੋਇਆ ਕਿ ਉਹਨਾਂ ਦਾ ਚੇਲਾ, ਉਹ ਉਸ ਨੂੰ ਵੈਸ਼ਨੋ ਬਣਾਏ ਹੈ। ਇਸ ਪ੍ਰਕਾਰ
ਸੋ ਸਾਧੂ ਬੈਰਾਗੀ ਸੋਈ,
ਉਹ ਹੀ ਸਾਧੂ ਹੈ, ਵਿਰਾਗਵਾਨ ਉਹੀ ਪੁਰਖ ਹੈ ਜੋ ਹਿਰਦੇ ਵਿੱਚ ਪਰਮੇਸ਼ਰ ਦੇ ਨਾਮ ਨੂੰ ਵਸਾ ਲਵੇ।
ਹਿਰਦੈ ਨਾਮ ਵਸਾਏ। ਅੰਤਰ ਲਾਗ ਨਾ ਤਾਮਸ ਮੂਲੇ,
ਅੰਦਰ ਸਾਧ ਸੰਗਤ ਜੀ ਲਾਗ ਹੁੰਦੀ ਹੈ ਨਾ, ਜਿਸ ਪ੍ਰਕਾਰ ਕਿਸੇ ਜਿਸ ਭਾਂਡੇ 'ਚ ਕੋਈ ਲਾਗ ਹੋਵੇ ਉਹਦੇ ਚੰਗੀ ਚੀਜ਼ ਪਾ ਦਈਏ ਤਾਂ ਖਰਾਬ ਹੋ ਜਾਂਦੀ ਹੈ। ਜਿਸ ਪ੍ਰਕਾਰ ਉੱਲੀ ਲੱਗੀ ਹੋਵੇ ਭਾਂਡੇ ਨੂੰ, ਉਹਦੇ ਵਿੱਚ ਦੁੱਧ ਪਾਈਏ ਤਾਂ ਵੀ ਖਰਾਬ ਹੋ ਜਾਂਦਾ, ਘਿਓ ਪਾ ਦਈਏ ਤਾਂ ਵੀ ਚੰਗਾ ਨਹੀਂ ਰਹਿੰਦਾ। ਇਸੇ ਪ੍ਰਕਾਰ ਹਉਮੈ ਦੀ ਸਾਧ ਸੰਗਤ ਜੀ ਜਿਹੜੀ ਲਾਗ ਲੱਗੀ ਹੋਈ ਨਾ ਜਿਲਵ ਲੱਗੀ ਹੋਈ ਹੈ ਇਸ ਅੰਤਾਕਰਨ ਰੂਪੀ ਭਾਂਡੇ ਦੇ ਤਾਈਂ।
ਅੰਤਰ ਲਾਗ ਨਾ ਤਾਮਸ ਮੂਲੇ,
ਉਹ ਤਮੋ ਗੁਣ ਦੀ ਜਿੰਨਾ ਚਿਰ ਲਾਗ ਲੱਗੀ ਹੋਈ ਹੈ, ਓਨਾ ਚਿਰ ਪਰਮੇਸ਼ਰ ਦਾ ਜਿਹੜਾ ਆਨੰਦ ਹੈ, ਸਰੂਪ ਦਾ ਗਿਆਨ ਹੈ, ਉਹ ਪੂਰਾ ਨਿਰਮਲ ਗਿਆਨ ਨਹੀਂ ਪ੍ਰਗਟ ਹੁੰਦਾ ਉਹਦੇ ਤੇ। ਜਿਹੜੇ ਗੁਰਮੁਖ ਹੈ ਉਹਦੇ ਅੰਦਰ ਹਉਮੈ ਦੀ ਜਿਹੜੀ ਲਾਗ ਹੈ ਨਾ, ਇਹ ਲਗਨ ਪੈ ਜਿਵੇਂ ਉੱਲੂ ਲੱਗ ਜਾਂਦੀ ਭਾਂਡੇ ਨੂੰ, ਜਿਵੇਂ ਜਿਲਵ ਲੱਗ ਜਾਂਦੀ ਹੈ, ਇਸ ਪ੍ਰਕਾਰ ਹਉਮੈ ਦੀ ਲਗਨ ਨਹੀਂ ਉਹਨਾਂ ਨੂੰ ਮੇਲ ਉੱਕਾ ਹੀ ਜਨਮ ਤੋਂ ਲਾ ਕੇ ਲੱਗਦੀ।
ਵਿੱਚੋਂ ਆਪ ਗਵਾਏ।
ਵਿੱਚੋਂ ਉਹਨਾਂ ਨੇ ਆਪਾ ਭਾਵ ਗੁਰਮੁਖਾਂ ਨੂੰ ਗਵਾ ਦਿੱਤਾ ਹੈ, ਲੇੜ ਦਿੱਤਾ ਹੈ।
ਨਾਮ ਨਿਧਾਨ ਸਤਿਗੁਰੂ ਦਿਖਾਲਿਆ,
ਸਤਿਗੁਰੂ ਸਾਹਿਬ ਜੀ ਨੇ ਅੰਮ੍ਰਿਤ ਨਾਮ ਦਾ ਖਜ਼ਾਨਾ ਹੈ, ਕਿਰਪਾ ਕਰਕੇ ਉਹਨਾਂ ਦੇ ਹਿਰਦੇ 'ਚ ਦਿਖਾ ਦਿੱਤਾ। ਨਾਮ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ।
ਹਰ ਰਸ ਪੀਆ ਅਘਾਏ।
ਉਹ ਹਰੀ ਦੇ ਰਸ ਨੂੰ ਪੀ ਪੀ ਕੇ ਅਘਾਏ ਰੱਜ ਗਏ ਹੈ। ਉਹਨਾਂ ਨੂੰ ਸਵਰਗ ਲੋਕ ਦੇ ਪਦਾਰਥਾਂ ਦੇ ਭੋਗਣ ਦੀ ਵਾਸਨਾ ਨਹੀਂ, ਬ੍ਰਹਮ ਲੋਕ ਦੇ ਦੇ ਭੋਗਾਂ ਦੀ ਇੱਛਾ ਨਹੀਂ ਰਹੀ। ਐਸਾ ਇਸ ਲੋਕ ਦੇ ਪਦਾਰਥਾਂ ਵੱਲੋਂ ਵੀ ਰੱਜ ਗਏ ਹੈ, ਪਰਲੋਕ ਦੇ ਦਿਵ ਸੁਖਾਂ ਤੋਂ ਵੀ ਤ੍ਰਿਪਤ ਹੋ ਗਏ, ਰੱਜ ਗਏ ਹਨ।
ਜਿਨ ਤਿਨੈ ਪਾਇਆ ਸਾਧ ਸੰਗਤੀ,
ਸਾਧ ਸੰਗਤ ਜੀ ਜਿਸ ਕਿਸੇ ਨੂੰ ਪ੍ਰਾਪਤ ਕੀਤਾ ਹੈ, ਸਾਧ ਸੰਗਤਾਂ ਦੇ ਵਿੱਚੋਂ, ਸ੍ਰੇਸ਼ਟ ਪੁਰਖਾਂ ਦੀ ਸੰਗਤ ਵਿੱਚੋਂ ਪੂਰੀਆਂ ਭਾਗਾਂ ਵਾਲੇ ਨਿਸ਼ਕਾਮ ਕਰਮ ਜਿਹਨੇ ਕੀਤੇ ਹੈ, ਉਹਨਾਂ ਨੂੰ ਮਾਇਆ ਤੋਂ ਉਪਰਾਮ ਰਹਿਣਾ ਪਾਇਆ ਹੈ।
ਪੂਰਾ ਭਾਗ ਬੈਰਾਗ। ਮਨ ਮੁਖ ਫਿਰਹਿ ਨਾ ਜਾਣ ਹੈ ਸਤਿਗੁਰ,
ਜਿਹੜੇ ਮਨਮੁਖ ਲੋਕ ਆ, ਉਹ ਅਨੇਕ ਪ੍ਰਕਾਰ ਦੇ ਭੇਖਾਂ 'ਚ ਤੁਰੇ ਫਿਰਦੇ ਆ, ਕਦੇ ਕੋਈ ਭੇਸ ਧਾਰ ਲਿਆ, ਕਦੇ ਕੋਈ ਭੇਸ ਧਾਰ ਲਿਆ, ਸਤਿਗੁਰੂ ਸਾਹਿਬ ਨੂੰ ਜਾਣਦੇ ਹੀ ਨਹੀਂ। ਦੀਨਾਂ 'ਚ ਤੁਰੇ ਫਿਰਦੇ ਆ, ਵਾਸਨਾ 'ਚ ਤੁਰੇ ਫਿਰਦੇ ਆ, ਵਾਰ-ਵਾਰ ਭਟਕਦੇ ਫਿਰਦੇ ਹਨ ਭੇਖਾਂ ਵਿੱਚ।
ਹਉਮੈ ਅੰਦਰ ਲਾਗ।
ਉਹਨਾਂ ਦੇ ਅੰਦਰ ਸਾਧ ਸੰਗਤ ਦੀ ਹਉਮੈ ਦੀ ਲਾਗ ਲੱਗੀ ਹੋਈ ਹੈ। ਜਿਵੇਂ ਜਿਸ ਭਾਂਡੇ ਵਿੱਚ ਕੋਈ ਭੈੜੀ ਲਾਗ ਲੱਗ ਜਾਵੇ, ਉਹਦੇ ਵਿੱਚ ਕੋਈ ਚੰਗੀ ਚੀਜ਼ ਨਹੀਂ ਪਾਈ ਜਾ ਸਕਦੀ। ਇਸ ਪ੍ਰਕਾਰ ਹਉਮੈ ਦੀ ਉਹਨਾਂ ਦੇ ਅੰਦਰ ਐਸੀ ਲਗਨ ਲੱਗੀ ਹੋਈ ਹੈ, ਉਹ ਪਰਮੇਸ਼ਰ ਦੀ ਭਗਤੀ ਦੀ ਮਹਿਕ ਨਹੀਂ ਉਹਨਾਂ ਦੇ ਅੰਦਰ ਠਹਿਰ ਸਕਦੀ।
ਨਾਨਕ ਸ਼ਬਦ ਰਤੇ ਹਰ ਨਾਮ ਰੰਗਾਏ,
ਗੁਰੂ ਸਾਹਿਬ ਜੀ ਕਹਿੰਦੇ ਨੇ ਸੌਦੇ 'ਚ ਰੰਗੇ ਹੋਏ ਹੈ, ਗੁਰੂ ਸਾਹਿਬ ਦੇ ਉਪਦੇਸ਼ ਦੇ ਜਿਹੜੇ ਰੰਗੇ ਹੋਏ ਹੈ, ਉਹਨਾਂ ਨੂੰ ਸਤਿਗੁਰੂ ਜੀ ਨੇ ਪਰਮੇਸ਼ਰ ਦੇ ਨਾਮ ਦੇ ਰੰਗ 'ਚ ਰੰਗਾ ਦਿੱਤਾ ਹੈ।
ਬਿਨ ਭੈ ਕੇਹੀ ਲਾਗ।
ਜਿੰਨੇ ਚਿਰ ਗੁਰੂ ਸਾਹਿਬ ਦਾ ਭੈ ਨਹੀਂ ਧਾਰਦੇ, ਓਨਾ ਚਿਰ ਹਉਮੈ ਦੀ ਜਿਹੜੀ ਲੱਗੀ ਹੋਈ ਨਾ ਭੈੜੀ ਲਾਗ, ਉਹ ਕਿਵੇਂ ਮਿਟ ਸਕਦੀ ਹੈ? ਤੇ ਭੈ ਧਾਰੇ ਤੋਂ ਬਿਨਾਂ ਵਾਹਿਗੁਰੂ ਦੀ ਭਗਤੀ ਵੀ ਕਿਵੇਂ ਲਗਨ ਲੱਗ ਸਕਦੀ ਹੈ? ਨਹੀਂ ਲੱਗ ਸਕਦੀ।
ਸ੍ਰੀ ਰਾਗ ਮਹੱਲਾ ਤੀਜਾ। ਘਰ ਹੀ ਮਹਿ ਸੌਦਾ ਪਾਈਐ,
ਇਹ ਭਾਈ ਘਰ ਗ੍ਰਸਤ ਵਿੱਚ ਰਹਿੰਦੇ ਹੋਏ,
ਘਰ ਹੀ ਸੌਦਾ ਪਾਈਐ।
ਗ੍ਰਸਤ ਵਿੱਚ ਰਹਿੰਦੇ ਹੋਏ ਸੌਦਾ ਗੁਰਸਿੱਖੀ ਦਾ ਪਾ ਸਕੀਦਾ ਹੈ। ਘਰ ਗੁਰੂ ਕੀ ਸਤਸੰਗਤ ਦੇ ਵਿੱਚੋਂ ਇਹ ਸੌਦਾ ਨਾਮ ਦਾ ਪਾ ਸਕੀਦਾ ਹੈ। ਘਰ ਮਨੁੱਖਾ ਜਨਮ ਦੇ ਅੰਦਰ ਹੀ ਇਹ ਪਰਮੇਸ਼ਰ ਦੀ ਪ੍ਰਾਪਤੀ ਦਾ ਸੌਦਾ ਪਾ ਸਕੀਦਾ। ਹੋਰਨਾਂ ਜੂਨਾਂ ਚ ਨਹੀਂ ਇਹ ਦਾਤ ਪ੍ਰਾਪਤ ਹੋ ਸਕਦੀ।
ਅੰਤਰ ਸਭ ਵਥ ਹੋਏ,
ਅੰਦਰੋਂ ਸਾਰੀਆਂ ਵਸਤੂਆਂ ਪ੍ਰਾਪਤ ਹੁੰਦੀਆਂ ਹਨ। ਨਾਨਕ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਕਾ ਵਿਸਰਾਮ। ਅੰਦਰੋਂ ਅੰਤঃਕਰਨ ਦੇ ਅੰਦਰੋਂ ਸਾਰੇ ਸ਼ੁਭ ਗੁਣਾਂ ਵਿੱਚ ਵਸਤੂਆਂ ਪ੍ਰਾਪਤ ਹੋ ਜਾਂਦੀਆਂ ਹਨ।
ਖਿਨ ਖਿਨ ਨਾਮ ਸਮਾਲੀਐ।
ਪਰ ਜੇ ਤੁਸੀਂ ਵੇਖਣਾ ਚਾਹੁੰਦੇ ਹੋ ਸਾਰੇ ਖਜ਼ਾਨੇ ਨੂੰ ਖਿੰਨ ਖਿੰਨ ਕਾਲ ਵਿੱਚ ਮਹਾਰਾਜ ਦੇ ਨਾਮ ਨੂੰ ਯਾਦ ਕਰੀਏ, ਫਿਰ ਅੰਦਰੋਂ ਸਾਰੀਆਂ ਚੀਜ਼ਾਂ ਪ੍ਰਗਟ ਹੋਣਗੀਆਂ।
ਗੁਰਮੁਖ ਪਾਵੈ ਕੋ,
ਪਰ ਕੋਈ ਕੋਈ ਗੁਰਮੁਖ ਹੈ ਭਾਈ ਗੁਰਾਂ ਦੁਆਰਾ ਜੋ ਨਾਮ ਨੂੰ ਪਾਉਂਦਾ ਹੈ।
ਨਾਮ ਨਿਧਾਨ ਅਖੁੱਟ ਹੈ।
ਸੱਚੇ ਪਾਤਸ਼ਾਹ ਨਾਮ ਦਾ ਖਜ਼ਾਨਾ ਹੀ ਮੁੱਕਣ ਤੋਂ ਰਹਿਤ ਹੈ, ਤੋੜ ਤੋਂ ਰਹਿਤ ਹੈ।
ਵੱਡ ਭਾਗ ਪ੍ਰਾਪਤ ਹੋ।
ਜਿਨ੍ਹਾਂ ਦੇ ਉੱਪਰ ਨਿਸ਼ਕਾਮ ਕਰਮ ਕੀਤੇ ਵੱਡਿਆਂ ਭਾਗਾਂ ਵਾਲੇ, ਜਿਨ੍ਹਾਂ ਅੰਦਰ ਵਡਿਆਈ ਦੀ ਇੱਛਾ ਭੱਜਦੀ ਹੈ, ਉਹਨਾਂ ਨੂੰ ਇਹ ਪ੍ਰਾਪਤ ਹੁੰਦਾ ਹੈ। ਜਿਨ੍ਹਾਂ ਨੂੰ ਵੱਡਿਆਂ ਭਾਗਾਂ ਵਾਲੇ ਪ੍ਰਾਪਤ ਹੁੰਦਾ ਹੈ, ਉਹਨਾਂ ਦੀ ਪਰ ਉਤਕ੍ਰਿਸ਼ਟਤਾ ਤੇ ਜਿੱਤ ਹੁੰਦੀ ਹੈ।
ਮੇਰੇ ਮਨ ਤਜ ਨਿੰਦਾ, ਹਉ ਮੈਂ ਅਹੰਕਾਰ।
ਆਪਣੇ ਮਨ ਨੂੰ ਸਿੱਖਿਆ ਦਈਏ, ਹੇ ਮੇਰੇ ਪਿਆਰੇ ਮਨ, ਕਿਸੇ ਦੇ ਗੁਣਾਂ ਨੂੰ ਔਗਣ ਰੂਪ ਕਰਕੇ ਬਿਆਨ ਕਰਨ ਦੀ ਨਿੰਦਾ ਛੱਡ ਦੇ ਅਤੇ ਹਉਮੈ ਆਦਿ ਦੇਹ ਵੀ ਛੱਡ ਦੇ, ਆਪਦੇ ਗੁਣਾਂ ਦਾ ਹੰਕਾਰ ਛੱਡ ਦੇ। ਮੇਰਾ ਬੜਾ ਸ੍ਰੇਸ਼ਟ ਸੁਭਾਅ ਹੈ, ਮੇਰੇ ਮੇਰੇ ਅੰਦਰ ਬੜੇ ਗੁਣ ਹਨ, ਇਹ ਔਗਣਾਂ ਵਾਲਾ ਮੇਰਾ ਆਦਮੀ ਮੁਕਾਬਲਾ ਨਹੀਂ ਕਰ ਸਕਦਾ। ਦੇਹ ਦੀ ਹੰਗਤਾ, ਗੁਣਾਂ ਦਾ ਹੰਕਾਰ, ਵਿੱਦਿਆ ਦਾ ਹੰਕਾਰ, ਧਨ ਦਾ ਹੰਕਾਰ, ਇਹ ਛੱਡ ਦੇ ਮੇਰੇ ਮਨ। ਕਿਸੇ ਨੂੰ ਨੀਵਾਂ ਜਾਣਦਾ ਤਾਂ ਵੀ ਤੂੰ ਨਿੰਦਿਆ ਕਰਦਾ ਹੈ।
ਹਰ ਜੀਉ ਸਦਾ ਧਿਆਏ ਤੂੰ,
ਇਹ ਭਾਈ ਇਹ ਤੇਰੇ ਔਗਣ ਤਾਂ ਮਿਟਣਗੇ। ਹਰੀ ਅਕਾਲ ਪੁਰਖ ਜੀ ਨੂੰ ਸਦਾ ਸਦਾ ਧਿਆਉਣਾ ਕਰ।
ਗੁਰਮੁਖ ਏਕੰਕਾਰ।
ਗੁਰਮੁਖ ਹਰੀ ਮਹਾਰਾਜ ਕਿਵੇਂ ਧਿਆਈਏ? ਕਹਿੰਦੇ ਗੁਰਮੁਖਾਂ ਦੀ ਸੰਗਤ ਕਰਕੇ ਇੱਕ ਓੰਕਾਰ ਦਾ ਅਭਿਆਸ ਕਰ, ਜੋ ਇੱਕੋ ਦੈਤ ਰੂਪ ਪਰਮੇਸ਼ਰ ਹੈ।
ਰਹਾਉ। ਗੁਰਮੁਖਾਂ ਕੇ ਮੁਖ ਉਜਲੇ,
ਜਿਹੜੇ ਗੁਰਮੁਖ ਹਨ ਉਹਨਾਂ ਦੇ ਉਜਲ ਮੁਖ ਹਨ ਲੋਕ ਪਰਲੋਕ ਦੇ ਵਿੱਚ।
ਗੁਰ ਸਬਦੀ ਵਿਚਾਰ।
ਜੋ ਗੁਰਮੁਖ ਕੌਣ ਹੈ? ਜੋ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਦੇ ਹਨ, ਗੁਰੂ ਦੇ ਸ਼ਬਦਾਂ ਦੁਆਰਾ ਗੁਰ ਸ਼ਬਦੀਆਂ ਦੀ ਸੰਗਤ ਮਿਲ ਕੇ ਵਿਚਾਰ ਕਰਦੇ ਹਨ ਬ੍ਰਹਮ ਦਾ।
ਹਲਕ ਪਲਕ ਸੁਖ ਪਾਏ ਦੇ,
ਉਹ ਇਸ ਲੋਕ 'ਚ ਵੀ ਆਪਣੇ ਸੁੱਖ ਨੂੰ ਪਾਉਂਦੇ ਆ, ਪਰਲੋਕ 'ਚ ਜਾ ਕੇ ਵੀ ਉਪਾਸਕ ਬਿਰਤੀ ਵਾਲੇ ਸੁੱਖ ਪਾਉਂਦੇ ਹਨ।
ਜਪ ਜਪ ਹਿਰਦੈ ਮੁਰਾਰ,
ਜੋ ਮੁਰਾਰੀ ਪਰਮੇਸ਼ਰ ਦਾ ਨਾਮ ਹਿਰਦੇ ਨਾਲ ਜਾਪ ਜਪਦੇ ਹੈ, ਬਾਣੀ ਕਰਕੇ ਵੀ ਜਪਦੇ ਹੈ, ਹਿਰਦੇ ਕਰਕੇ ਵੀ ਜਪਦੇ ਰਹਿੰਦੇ ਮੁਰਾਰੀ ਪਰਮੇਸ਼ਰ ਨੂੰ।
ਘਰ ਹੀ ਵਿੱਚ ਮਹਿਲ ਪਾਇਆ।
ਉਹਨਾਂ ਨੇ ਘਰ ਗ੍ਰਸਤ ਵਿੱਚ ਰਹਿੰਦਿਆਂ ਹੋਇਆਂ, ਪਰਿਵਾਰ 'ਚ ਰਹਿੰਦਿਆਂ ਹੋਇਆਂ ਪਰਮੇਸ਼ਰ ਦੇ ਮਹੱਲ ਟਿਕਾਣੇ ਨੂੰ ਪਾ ਲਿਆ ਹੈ। ਘਰ ਹੀ ਵਿੱਚ ਗੁਰੂ ਸਾਹਿਬ ਦੀ ਸੰਗਤ ਦੁਆਰਾ ਮਹਲ ਤੁਰੀਆ ਪਦ ਨੂੰ ਉਹਨਾਂ ਨੇ ਪਾ ਲਿਆ ਹੈ। ਘਰ ਹੀ ਸਰੀਰ ਦੇ ਅੰਦਰੋਂ ਮਹਲ ਮਹਾਰਾਜ ਸਾਹਿਬ ਦੇ ਸਰੂਪ ਨੂੰ ਪਾ ਲਿਆ ਹੈ।
ਗੁਰ ਸਬਦੀ ਵਿਚਾਰ,
ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕੀਤੀ ਹੈ, ਧਾਰਨ ਕੀਤਾ ਹੈ।
ਸਤਿਗੁਰ ਤੇ ਜੋ ਮੋਹ
ਤੇ ਸਤਿਗੁਰ ਬਚਨ ਕਮਾਵਣੇ ਸੱਚਾ ਇਹ ਵਿਚਾਰ ਹੈ।
ਸਤਿਗੁਰ ਤੇ ਜੋ ਮੋਹ ਫੇਰ ਹੈ,
ਜਿਹੜੇ ਗੁਰੂ ਸਾਹਿਬ ਤੋਂ ਬੇਮੁਖ ਹੋ ਜਾਂਦੇ ਹੈ, ਮੂੰਹ ਫੇਰ ਲੈਂਦੇ ਹਨ, ਉਹਨਾਂ ਦੇ ਮੱਥੇ ਕੌਣ ਅੰਤਾ ਕਰਨ ਕਾਲੇ ਮੱਥੇ ਆਏ, ਭਾਵੇਂ ਉਹਨਾਂ ਦੀ ਚਮੜੀ ਬਾਹਲੀ ਸੋਹਣੀ ਕੀਤੀ ਹੋਵੇ, ਲੋਕ ਵੇਖ ਕੇ ਖੁਸ਼ ਹੋਣ ਉਹਨਾਂ ਦੇ, ਪਰ ਉਹਦੇ ਚਿੱਟੀ ਚਮੜੀ ਹੈ, ਫਲਹਿਰੀ ਵਾਲਿਆਂ ਦਾ ਚਿੱਟਾ ਰੰਗ ਹੋਇਆ ਹੀ ਹੁੰਦਾ ਨਾ, ਇਹੋ ਜਿਹਾ ਸਮਝ ਲਓ ਉਹਨੇ ਹਿਰਦੇ ਵਿੱਚ ਹੀ ਮੱਥੇ ਕਾਲੇ ਹੈ, ਸ਼ੁਭ ਗੁਣ ਦੇ ਅੰਦਰ ਹੈ ਨਹੀਂ ਕੋਈ।
ਮੱਥੇ ਤਿਨ ਕਾਲੇ। ਅਨਦਿਨ ਦੁੱਖ ਕਮਾਵਦੇ,
ਰਾਤ ਨੂੰ ਦੁੱਖਦਾਇਕ ਕਰਮਾਂ ਨੂੰ ਉਹ ਕਮਾਉਂਦੇ ਰਹਿੰਦੇ ਹਨ।
ਨਿਤ ਜੋਹੇ ਜਮ ਜਾਲੇ।
ਉਹ ਜਮ ਜਿਹੜਾ ਹੈ ਜਾਲ ਪਾ ਕੇ ਪਕੜਨ ਵਾਲਾ ਨੂੰ ਹਮੇਸ਼ਾ ਤਾੜ ਕੇ ਰੱਖੇ ਆ ਨਿਗਾਹ 'ਚ, ਜਿਵੇਂ ਡਾਕੂਆਂ ਨੂੰ, ਚੋਰਾਂ ਨੂੰ, ਬਦਮਾਸ਼ਾਂ ਨੂੰ ਪੁਲਿਸ ਵਾਲੇ ਸਾਥ ਰੱਖਦੇ ਵੀ ਇਹ ਆਦਮੀ ਪਕੜਨ ਵਾਲਾ ਹੈ, ਇਹ ਨਿਗਰਾਨੀ ਵਾਲਾ ਹੈ। ਇਸ ਪ੍ਰਕਾਰ ਜਮ ਜਿਹੜੇ ਹੈ ਜਾਲ 'ਚ ਪਾ ਕੇ ਜਿਹਦੇ ਤਾੜਦੇ ਰਹਿੰਦੇ ਉਹਨਾਂ ਪੁਰਖਾਂ ਨੂੰ।
ਸੁਪਨੈ ਸੁਖ ਨਾ ਦੇਖਣੀ,
ਉਹ ਸੁਪਨੇ ਮਾਤਰ ਵੀ ਸੁਖ ਨਹੀਂ ਵੇਖਦੇ। ਸੁਪਨਾ ਇਹ ਸੰਸਾਰ ਹੈ, ਸੰਸਾਰ 'ਚ ਸੁਖ ਨਹੀਂ ਵੇਖਦੇ।
ਬਹੁ ਚਿੰਤਾ ਪਰ ਜਾਲੇ।
ਬਾਹਰੀ ਚਿੰਤਾ 'ਚ ਪਏ ਕੇ ਜਾਲੇ ਜਾਂਦੇ ਆ, ਪਰ ਵਿਸ਼ੇਸ਼ ਕਰਕੇ ਸਾੜੇ ਜਾਂਦੇ ਆ।
ਸਭਨਾ ਕਾ ਦਾਤਾ ਏਕ ਹੈ,
ਦਾਤਾ ਤਾਂ ਕੋਈ ਪਰਮੇਸ਼ਰ ਹੈ ਤਾਂ ਸਾਰਿਆਂ ਦਾ ਵੀ
ਆਪੇ ਬਖਸ਼ ਕਰੇ।
ਆਪ ਹੀ ਮਹਾਰਾਜ ਸਾਹਿਬ ਸਤਸੰਗਤ ਨਾਲ ਜਿਹਨਾਂ ਨੂੰ ਮੇਲਦਾ ਹੈ, ਉਹਨਾਂ ਨੂੰ ਮਹਾਰਾਜ ਸਾਹਿਬ ਬਖਸ਼ਿਸ਼ ਕਰ ਦਿੰਦਾ ਹੈ।
ਕਹਿਣਾ ਕਿਸੂ ਨਾ ਜਾਵਈ,
ਉਸ ਦੇ ਅੱਗੇ ਕੋਈ ਕਿਸੇ ਪ੍ਰਕਾਰ ਦਾ ਮਹਾਰਾਜ ਉਹ ਕਿਉਂ ਨਹੀਂ ਕਰਦਾ, ਉਹ ਨਹੀਂ ਕਹਿਣਾ ਬਣਦਾ ਹੈ।
ਜਿਸ ਭਾਵੈ ਤਿਸ ਦੇ।
ਜਿਸ ਨੂੰ ਮਹਾਰਾਜ ਸਾਹਿਬ ਦੀ ਸ਼ਰਧਾ ਭਾ ਜਾਂਦੀ ਹੈ, ਜਿਸ ਦਾ ਕਰਮ ਮਹਾਰਾਜ ਨੂੰ ਭਾ ਜਾਂਦਾ ਹੈ, ਜਿਸ ਦਾ ਪੂਰਬਲਾ ਕਰਮ ਕੀਤਾ ਨਿਸ਼ਕਾਮ ਭਾ ਜਾਂਦਾ ਹੈ, ਉਹਨੂੰ ਮਹਾਰਾਜ ਸਾਹਿਬ ਬਖਸ਼ਿਸ਼ ਕਰ ਦਿੰਦੇ ਆ। ਜਿਹਨੂੰ ਮਹਾਰਾਜ ਸਾਹਿਬ ਨੂੰ ਜਿਹੜਾ ਭਾ ਜਾਂਦਾ ਉਸ ਨੂੰ ਬਖਸ਼ ਦਿੰਦੇ ਹਨ।
ਨਾਨਕ ਗੁਰਮੁਖ ਪਾਈਐ,
ਫਿਰ ਮਹਾਰਾਜ ਜੀ ਕਿਵੇਂ ਉਹਨੂੰ ਬਖਸ਼ ਦਿੰਦੇ ਆ? ਸਤਿਗੁਰੂ ਜੀ ਕਹਿੰਦੇ ਗੁਰਮੁਖਾਂ ਦੀ ਸੰਗਤ ਕਰਕੇ ਭਾਈ ਪਾਇਆ ਜਾਂਦਾ ਹੈ।
ਆਪੇ ਜਾਣੈ ਸੋਇ।
ਉਹ ਗੁਰਮੁਖ ਜਿਹੜੇ ਹੈ ਉਹ ਉਸ ਪਰਮੇਸ਼ਰ ਦੇ ਰੂਪ ਨੂੰ ਆਪਣਾ ਆਪ ਰੂਪ ਕਰਕੇ ਜਾਣਦੇ ਆ। ਆਪ ਹੀ ਉਹ ਮਹਾਰਾਜ ਗੁਰਮੁਖ ਕੌਣ ਹੈ? ਮਹਾਰਾਜ ਕਹਿੰਦੇ ਆਪ ਹੀ ਪਰਮੇਸ਼ਰ ਜਾਣਦਾ ਅੰਤਰਜਾਮੀ ਵੀ ਇਹ ਗੁਰਮੁਖ ਹੈ, ਮਨਮੁਖ ਹੈ, ਉਹਨਾਂ ਦੀ ਸ਼ੋਭਾ ਕਰ ਦਿੰਦਾ ਹੈ ਆਪ ਦੇ ਸਰੂਪ ਦੀ ਪ੍ਰਾਪਤੀ ਵਾਲੀ।